ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ PRIME PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤਿੰਨ, ਤਿੰਨ ਪੰਜ ਜ਼ੀਰੋ ਦੋ ਜ਼ੀਰੋ ਜ਼ੀਰੋ ਇੱਕ ਤਿੰਨ ਇੱਕ ਤਿੰਨ। ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਗਲੀ ਖਬਰ ਜਿਹੜੀ ਤੁਸੀਂ ਰਿਪੋਰਟ ਤਿਆਰ ਕੀਤੀ ਹੈ ਓਵਰਆਲ ਅਮਰੀਕਾ ਦੀ, ਓਵਰਆਲ ਕੈਲੀਫੋਰਨੀਆ ਦੀ ਜੇ ਆਪਾਂ ਗੱਲ ਕਰੀਏ ਕਿ ਸਾਡੇ ਨੌਜਵਾਨਾਂ ਦੇ ਹਾਲਾਤ ਕੀ ਨੇ, ਤਾਂ ਸਾਡੇ ਦਰਸ਼ਕਾਂ ਨਾਲ ਸਾਂਝ ਪਵਾਓ ਕਿ ਜਿਸ ਤਰੀਕੇ ਨਾਲ ਤੁਸੀਂ ਗੈਰ ਰਸਮੀ ਤੌਰ ਤੇ ਮੈਨੂੰ ਦੱਸ ਰਹੇ ਸੀਗੇ ਕਿ ਨੌਜਵਾਨ ਜਿਹੜੇ Uber Lyft ਕਰਦੇ ਆ, DoorDash ਕਰਦੇ ਆ ਜਾਂ ਸਪਾਰਕ ਦੀਆਂ ਡਿਲੀਵਰੀਆਂ ਕਰਦੇ ਆ, ਤੇ ਉਹ ਵੀ ਕੰਮਕਾਰ ਜਿਹੜੇ ਆ ਉਹ ਬਹੁਤ ਘਟ ਗਏ ਹੋਏ ਨੇ, ਗੁੱਜਰ ਗੁਜ਼ਾਰੇ ਮਸਾਂ ਚੱਲਦੇ ਪਏ, ਮਸਾਂ ਤੇਲ ਤੂਲ ਦੇ ਖਰਚੇ ਜਾਂ ਰੈਂਟ ਰੂੰਟ ਹੀ ਨਿਕਲਦੇ ਪਏ ਆ। ਆ ਦੱਸਿਓ ਖੁੱਲ ਕੇ ਜੇ ਜਿਹੜੇ ਤੁਸੀਂ ਰਿਪੋਰਟ ਤਿਆਰ ਕੀਤੀ, ਜਿਹੜੇ ਮੁੰਡਿਆਂ ਦੇ ਨਾਲ ਗੱਲਬਾਤ ਕੀਤੀ ਹੈ ਜੀ।
ਬਿਲਕੁਲ ਝੰਡ ਸਾਹਿਬ, ਇਸ਼ਾਰਾ ਤਾਂ ਤੁਸੀਂ ਕਰ ਹੀ ਦਿੱਤਾ। ਅਹ ਮੇਰੇ ਖਿਆਲ ਸਰੋਤੇ ਸਮਝ ਜਾਣਗੇ ਆਪਣੀ ਖਬਰ ਤੋਂ ਪਹਿਲਾਂ ਕਿ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ ਨਾ, ਅਹ ਦੇਖੋ ਜਦੋਂ ਦਾ ਨਾਨ ਡੋਮੋਸਾਈਲ ਦਾ ਰੌਲਾ ਪਿਆ ਨਾ, ਸੀਡੀਐਲ ਨੂੰ ਲੈ ਕੇ ਬਹੁਤ ਕੁਝ ਭੰਬਲ ਭੂਸੇ ਪਏ ਹੋਏ ਆ ਤੇ ਬੜਾ ਖਲਾਰਾ ਪਿਆ ਹੋਇਆ ਅਮਰੀਕਾ ਦੇ ਵਿੱਚ। ਤੁਹਾਨੂੰ ਇਹ ਤਾਂ ਅ, ਪਤਾ ਹੀ ਆ ਕਿ ਤਕਰੀਬਨ ਦੋ ਕੁ ਲੱਖ ਦੇ ਕਰੀਬ ਜਿਹੜੇ ਆ ਨਾਨ ਡੋਮੋਸਾਈਲ ਜਿਹੜੇ ਡਰਾਈਵਰ ਹੈਗੇ ਆ ਪੂਰੇ ਯੂ ਐਸ ਏ ਦੇ ਵਿੱਚ। ਪਰ ਜੇ ਇਕੱਲੇ ਕੈਲੀਫੋਰਨੀਆ ਦੀ ਗੱਲ ਕਰੀਏ ਨਾ, ਇਹਦੇ ਵਿੱਚੋਂ ਬਹੁਤ ਵੱਡਾ ਨੰਬਰ ਜਿਹੜਾ ਆ ਉਹ ਇਕੱਲੇ ਕੈਲੀਫੋਰਨੀਆ ਦਾ ਹੀ ਆ। ਤੇ ਆਪਾਂ ਨੂੰ ਪਤਾ ਆ ਕਿ ਹੁਣ ਨਾਨ ਡੋਮੋਸਾਈਲ ਨੂੰ ਲੈ ਕੇ ਅ, ਜੋ ਕੁਝ ਚੱਲਦਾ ਪਿਆ ਉਹਦੇ ਕਰਕੇ ਕਿੰਨੇ ਜਿਹੜੇ ਆਪਣੇ ਟਰੱਕ ਡਰਾਈਵਰ ਹੈਗੇ ਆ ਉਹ ਘਰਾਂ 'ਚ ਬਹਿ ਗਏ ਆ। ਅ, ਦੋ ਕਾਰਨ ਉਹਨਾਂ ਦੇ ਘਰਾਂ 'ਚ ਬਹਿਣ ਦੇ। ਇੱਕ ਤਾਂ ਹੋ ਗਿਆ ਕਿ ਹੁਣ ਨਾਨ ਡੋਮੋਸਾਈਲ ਦਾ ਰੌਲਾ ਹੈਗਾ। ਦੂਜਾ, ਜਿਨ੍ਹਾਂ ਦੇ ਕੋਲ ਲਾਇਸੈਂਸ ਵੀ ਵੈਲਿਡ ਨੇ, ਵਰਕ ਪਰਮਿਟ ਵੀ ਵੈਲਿਡ ਹੈ, ਜਿਹੜਾ ਆਪਣਾ ਡਰੱਗ ਟੈਸਟ ਹੈ ਉਹ ਵੀ ਅਪਰੂਵਡ ਹੈ, ਪਰ ਉਹ ਇਸ ਗੱਲ ਕਰਕੇ ਡਰਦੇ ਬਾਹਰ ਨਹੀਂ ਜਾਂਦੇ, ਖੌਰੇ ਕੀ ਹੋ ਜਾਣਾ, ਕਿੱਥੇ ਕਿਸੇ ਨੇ ਪੁੱਲ ਓਵਰ ਕਰ ਲੈਣਾ ਤੇ ਐਵੇਂ ਹੀ ਕਿਤੇ ਅਹ, ਬਿਨਾਂ ਕਿਸੇ ਗੱਲ ਦੇ ਨਾ ਰਗੜੇ ਜਾਈਏ। ਸੋ ਇਸ ਕਰਕੇ ਚਲੋ ਹਰ ਕੋਈ ਬੰਦਾ ਚਾਹੁੰਦਾ ਆ, ਦੇਖੋ ਭਾਈ ਬਚਾਓ ਵਿੱਚ ਬਚਾਓ ਹੈ ਤੇ ਕੋਈ ਗੱਲ ਨਹੀਂ, ਆਪਾਂ ਇੱਥੇ ਕੋਈ ਛੋਟਾ ਮੋਟਾ ਕੰਮ ਕਰ ਲੈਂਦੇ ਆ। ਹੁਣ ਬੰਦਾ ਕਰੇ ਤਾਂ ਕਰੇ ਕੀ? ਦੇਖੋ ਘਰਾਂ 'ਚ ਬਹਿ ਗਏ ਸੀਗੇ, ਚਲੋ ਕੋਈ ਮੇਰੇ ਤੇਰੇ ਵਰਗੇ ਨੇ ਕਿਹਾ ਭਾਈ ਦੇਖੋ ਘਰ 'ਚ ਬਹਿਣ ਦਾ ਤਾਂ ਕੋਈ ਅਹ, ਫਾਇਦਾ ਨਹੀਂ ਹੈਗਾ, ਜਾਂ ਕੋਈ ਫੂਡ ਡਿਲੀਵਰੀ ਕਰ ਲਓ, ਕੋਈ ਗਰੋਸਰੀ ਡਿਲੀਵਰੀ ਕਰ ਲਓ। ਆ ਜਿਹੜੀਆਂ ਡਿਲੀਵਰੀ ਵਾਲੀਆਂ ਐਪਾਂ ਆ ਜਿਹਦੇ ਵਿੱਚ ਡੋਰ ਡੈਸ਼ ਹੈਗੀ ਆ, ਸਪਾਰਕ ਹੈਗੀ ਆ, ਇੰਸਟਾਕਾਰਟ ਹੈਗੀ ਆ, ਐਮਾਜ਼ੋਨ ਹੈਗੀ ਆ। ਸੋ ਇਹ ਕਾਫੀ ਜਿਹੜੀਆਂ ਅਹ, ਕੋਈ ਸੱਤ ਅੱਠ ਐਪਾਂ ਹੈਗੀਆਂ ਜਿਨ੍ਹਾਂ ਦੇ ਆਪਾਂ ਵਿੱਚੋਂ ਚਾਰ ਪੰਜ ਨਾਮ ਲਏ ਆ। ਤੋ ਹ- ਜਿੱਦਾਂ ਪਹਿਲਾਂ ਵੀ ਲੋਕੀ ਇਹੋ ਜਿਹੇ ਕੰਮ ਕੁਮ ਕਰਦੇ ਸੀਗੇ, ਅਹ ਕਹਿੰਦੇ ਟਰੱਕਿੰਗ ਤੇ ਜਾਣ ਤੋਂ ਪਹਿਲਾਂ ਮੁੰਡੇ ਤਕਰੀਬਨ ਇਹੋ ਜਿਹੇ ਕੰਮ ਕਰਦੇ ਸੀਗੇ, ਤੇ ਹੁਣ ਜਦੋਂ ਉਹ ਟਰੱਕ ਤੋਂ ਅਹ, ਲੱਥ ਕੇ ਘਰ ਬੈਠੇ ਆ ਤੇ ਉਹਨਾਂ ਨੇ ਝੰਡ ਸਾਹਿਬ ਹੁਣ ਇਹ ਕੰਮ ਕਰਨਾ ਸ਼ੁਰੂ ਕੀਤਾ ਡਿਲੀਵਰੀ ਵਾਲਾ।
ਜੀ।
ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਲੱਗਿਆ ਨਾ ਕਿ ਇਹ ਖੁਦ ਇੱਕ ਛੋਟੀ ਜਿਹੀ ਤੁਹਾਡੇ ਨਾਲ ਇੱਕ ਮੈਂ ਰਿਪੋਰਟ ਸ਼ੇਅਰ ਕਰਨ ਲੱਗਿਆ ਵੀ ਅਸਲ ਵਿੱਚ ਹੁਣ ਹੋ ਕੀ ਰਿਹਾ। ਆ ਦੇਖੋ ਕਹਿੰਦੇ ਮਰਦਾ ਕੀ ਨਾ ਕਰਦਾ, ਹੁਣ ਜਦੋਂ ਸਿਰ ਤੇ ਪਈ ਆ ਕੁਛ ਨਾ ਕੁਛ ਤਾਂ ਕੰਮ ਕਰਨਾ ਹੀ ਪੈਣਾ ਨਾ। ਹੁਣ ਬਾਈ ਜੀ ਆਪਾਂ ਪੰਜਾਬੀ ਕੌਮ ਆ, ਆਪਾਂ ਕਿਸੇ ਕੋਲੋਂ ਮੰਗ ਕੇ ਤੇ ਖਾਣਾ ਨੀ ਗਾ, ਠੀਕ ਆ ਨਾ। ਵੱਧ ਤੋਂ ਵੱਧ ਜੇ ਕੋਈ ਇੱਕ ਦੋ ਦਿਨ ਕੋਈ ਲੰਗਰ ਗੁਰਦੁਆਰੇ ਛਕ ਲੂਗਾ, ਪਰ ਪੈਸੇ ਤੇ ਨਹੀਂ ਕਿਸੇ ਕੋਲ ਮੰਗੇਗਾ ਨਾ, ਕਿਉਂਕਿ ਆਪਣੇ ਪੰਜਾਬੀਆਂ ਦੀ ਇੰਨੀ ਅ, ਅਣਖ ਤਾਂ ਹੈਗੀ ਹੈ ਕਿ ਆਪਾਂ ਅ, ਮਰਦੀ ਕਿਸੇ ਕੋਲੋਂ ਡਾਲਰ ਮੰਗਦੇ ਨਹੀਂ। ਅ, ਜਿੰਨਾ ਚਿਰ ਅ, ਕਹਿੰਦੇ ਸਾਹ ਚੱਲਦੇ ਆ, ਹੱਥ ਪੈਰ ਚੱਲਦੇ ਆ, ਹਰ ਕੋਈ ਬੰਦਾ ਕਹਿੰਦਾ ਹੀਲਾ ਵਸੀਲਾ ਕਰੋ, ਕੋਈ ਨਾ ਕੋਈ ਕੰਮ ਕਰੋ। ਹੁਣ ਇਹ ਨੌਜਵਾਨ ਬੱਚੇ ਆ, ਦੇਖੋ ਇਹ ਕੰਮ ਕਰਦੇ ਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਦੱਸਦਾ ਅ, ਵਾਲਮਾਰਟ ਦੀ। ਮੈਂ ਇੱਕ ਇੱਥੇ ਸਾਡੇ ਲਾਗੇ ਸੁਪਰ ਵਾਲਮਾਰਟ ਹੈਗਾ ਤੇ ਉੱਥੇ ਗਿਆ ਤੇ ਹੁਣ ਕਾਫੀ ਉੱਥੇ ਅ, ਮੁੰਡੇ ਜਿਹੜੇ ਸੀਗੇ ਉਹ ਖੜੇ ਸੀਗੇ ਤੇ ਮੈਂ ਦੇਖਿਆ ਵੀ ਵਾਲਮਾਰਟ ਵਿੱਚ ਓਨੇ ਕਸਟਮਰਾਂ ਦੀਆਂ ਗੱਡੀਆਂ ਨਹੀਂ ਖੜੀਆਂ, ਅ, ਉਹ ਤੋਂ ਜ਼ਿਆਦਾ ਜਿਹੜੇ ਆ ਜਿਹੜੇ ਸਪਾਰਕ ਐਪ ਚਲਾਉਂਦੇ ਆ ਉਹਨਾਂ ਦੀ ਗੱਡੀਆਂ ਜ਼ਿਆਦਾ ਖੜੀਆਂ ਸੀ। ਉੱਦਾਂ ਵੀ ਸਾਨੂੰ ਪਤਾ ਵੀ ਲੋਕੀ ਆਨਲਾਈਨ ਸਮਾਨ ਜਿਹੜਾ ਕਾਫੀ ਮੰਗਾਉਂਦੇ ਆ ਤੇ ਵਾਲਮਾਰਟ ਵਿੱਚ ਕਈ ਇਹੋ ਜਿਹੇ EMPLOYEE ਉਹਨਾਂ ਨੇ ਭਰਤੀ ਕੀਤੇ ਜਿਹੜੇ ਸਿਰਫ ਆਹ ਸਮਾਨ ਹੀ ਜਿਹੜੇ ਲੋਕਾਂ ਦੇ ਆਰਡਰ ਆਉਂਦੇ ਆ ਉਹ ਕੱਢ ਕੱਢ ਕੇ ਰੱਖੀ ਜਾਂਦੇ ਆ। ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਪਰ ਚੰਦ ਸਾਹਿਬ ਕਿਸੇ ਨੇ ਵੀ ਆਪਣਾ ਨਾਮ ਜ਼ਾਹਰ ਕਰਨ ਲਈ ਅਹ, ਰਾਜੀ ਨਹੀਂ ਹੋਏ ਵੀ ਕੋਈ ਕੈਮਰੇ ਦੇ ਅੱਗੇ ਆਣ ਕੇ ਕੋਈ ਵੀਡੀਓ ਬਣਾ ਦੇਵੇ ਜਾਂ ਕਹਿ ਦੇਵੇ ਕਿ ਹਾਂਜੀ ਮੈਂ ਫਲਾਣਾ ਵਾਂ, ਕਿਉਂਕਿ ਹਰ ਕੋਈ ਬੰਦਾ ਡਰਦਾ ਆਪਣੀ ਆਇਡੈਂਟੀਟੀ ਤੋਂ ਕਿ ਮੈਂ ਐਵੇਂ ਕਿਸੇ ਦੀਆਂ ਅੱਖਾਂ ਵਿੱਚ ਆ ਜਾਊਂਗਾ। ਪਰ ਬਾਈ ਜੀ ਜਿਹੜੀ ਉਹਨਾਂ ਨੇ ਗੱਲਬਾਤ ਦੱਸੀ ਹੈ ਨਾ, ਉਹਨਾਂ ਨੇ ਜੋ ਕਿ ਉਹਨੂੰ ਆਪਾਂ ਗੈਰ ਰਸਮੀ ਗੱਲਬਾਤ ਕਹਿ ਸਕਦੇ ਹਾਂ ਵੀ ਆਫ the camera ਜੋ ਉਹਨਾਂ ਨੇ ਗੱਲਬਾਤ ਕਹੀ ਹੈ, ਉਹ ਕਹਿੰਦੇ ਵੀ ਦੇਖੋ ਅਸੀਂ ਅ, ਕੋਸ਼ਿਸ਼ ਕੀਤੀ ਹੈ ਵੀ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਆਪਣੇ ਘਰ ਦੇ ਖਰਚੇ, ਆਪਣੇ ਕੋਈ ਜ਼ਰੂਰੀ ਜਿਹੜੇ ਖਰਚੇ ਆ ਉਹ ਚਲਾਏ ਜਾਣ, ਟਾਈਮ ਟਪਾਇਆ ਜਾਵੇ ਤੇ ਜੇ ਕੋਈ ਘਰਦਿਆਂ ਦੀ ਵੀ ਮਾੜੀ ਮੋਟੀ ਮਦਦ ਹੋ ਸਕਦੀ ਹੈ ਕੀਤੀ ਜਾਵੇ। ਪਰ ਝੰਡ ਸਾਹਿਬ ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੇ ਅ, ਚਿਹਰੇ ਜਿਹੜੇ ਉਤਰੇ ਹੋਏ ਸੀ, ਕਹਿੰਦੇ ਵੀ ਆਹ ਦੇਖ ਲਓ ਵੀ ਆਰਡਰ ਦਸ ਆ ਤੇ ਬੰਦੇ ਪੱਚੀ ਖੜੇ ਆ। ਤੇ ਜਿਸ ਹਿਸਾਬ ਦੇ ਨਾਲ ਕਹਿੰਦੇ ਅਸੀਂ ਇੱਥੇ ਆਣ ਕੇ ਲਾਈਨ 'ਚ ਲੱਗਦੇ ਆ ਤੇ ਬਾਈ ਜੀ ਜਿਹੜੀ ਗੱਲ ਉਹਨਾਂ ਨੇ ਕਹੀ, ਕਹਿੰਦੇ ਤਿੰਨ ਤਿੰਨ ਘੰਟੇ ਵੇਟਿੰਗ ਪੈਂਦੀ ਆ ਇੱਕ ਇੱਕ ਆਰਡਰ ਨੂੰ ਲੈਣ ਵਾਸਤੇ। ਹੁਣ ਤੁਸੀਂ ਦੇਖੋ ਵੀ ਇਸ ਜ਼ਮਾਨੇ ਦੇ ਵਿੱਚ ਜਦੋਂ ਆਵਰਲੀ ਜਿਹੜਾ ਹੈਗਾ ਵੀਹ ਤੋਂ ਪੱਚੀ ਡਾਲਰ ਆਵਰ ਮਿਲਦਾ ਹੋਵੇ ਅਮਰੀਕਾ ਦੇ ਵਿੱਚ, ਤੇ ਤੁਸੀਂ ਤਿੰਨ ਘੰਟੇ ਉੱਥੇ ਵੇਟਿੰਗ ਵਿੱਚ ਖੜੇ ਰਹੇ, ਪਝੱਤਰ ਡਾਲਰ ਤਾਂ ਤੁਹਾਡੇ ਉਹੀ ਗਏ। ਮਗਰੋਂ ਆਰਡਰ ਮਿਲ ਗਿਆ ਤੁਹਾਨੂੰ ਦਸ ਵੀਹ ਡਾਲਰ ਦਾ, ਤੇ ਬਾਈ ਜੀ ਤੁਹਾਡੇ ਪੱਲੇ ਪੈਣਾ ਕੀ ਹੈ? ਸੋ ਉਹਨਾਂ ਨੇ ਕਿਹਾ ਵੀ ਕਰੀਏ ਤੇ ਕਰੀਏ ਕੀ, ਕਿਉਂਕਿ ਜਦੋਂ ਸ਼ੁਰੂ ਕੀਤਾ ਸੀ ਉਦੋਂ ਥੋੜ੍ਹਾ ਬਹੁਤਾ ਚੱਲਦਾ ਸੀ, ਹੁਣ ਜਿਵੇਂ ਜਿਵੇਂ ਜਿਹੜੇ ਡਰਾਈਵਰ ਹੈ ਉਹ ਉਹਨਾਂ ਨੇ ਘਰਾਂ 'ਚ ਬਹਿਣਾ ਸ਼ੁਰੂ ਕਰਤਾ, ਉਹ ਫਿਰ ਸਾਰੇ ਇੱਕ ਦੂਜੇ ਵੱਲ ਵੇਖ ਕੇ ਅਹ, ਕੋਈ ਨਾ ਕੋਈ ਕੰਮ ਤੇ ਕਰਨਾ। ਤੇ ਮੈਂ ਕਿਹਾ ਜੀ ਕੋਈ ਹੋਰ ਕੰਮ ਕਰ ਲਓ। ਕਹਿੰਦੇ ਜੀ ਹੋਰ ਕਿਹੜਾ ਕਰੀਏ? ਮੈਂ ਕਿਹਾ ਕੋਈ ਸਟੋਰ ਤੇ ਕੰਮ ਕਰ ਲਓ, ਕੋਈ ਸੈਵਨ ਇਲੈਵਨ ਤੇ, ਕੋਈ ਰੈਸਟੋਰੈਂਟ ਤੇ। ਕਹਿੰਦੇ ਜੀ ਤੁਹਾਨੂੰ ਕੀ ਲੱਗਦਾ ਅਸੀਂ ਕਿਤੇ ਹੋਰ ਗਏ ਨਹੀਂ ਆ? ਕਹਿੰਦੇ ਸਟੋਰਾਂ ਤੇ ਵੀ ਗਏ ਆ। ਕਹਿੰਦੇ ਬਾਈ ਜੀ ਬੰਦੇ ਦੀ ਲੋੜ ਨਹੀਂ ਹੈਗੀ, ਸਾਡਾ ਕੰਮ ਤੇ ਪਹਿਲਾਂ ਹੀ ਡਾਊਨ ਹੈ। ਮੈਂ ਕਿਹਾ ਰੈਸਟੋਰੈਂਟ ਤੇ ਕਰ ਲਓ। ਕਹਿੰਦੇ ਜੀ ਰੈਸਟੋਰੈਂਟ ਤੇ ਵੀ ਗਏ, ਅਗਲੇ ਕਹਿੰਦੇ ਦੋ ਹਜ਼ਾਰ ਡਾਲਰ ਮਹੀਨੇ ਦਾ ਦਿਆਂਗੇ, ਭਾਂਡੇ ਭੂੰਡੇ ਮਾਂਜ ਲਓ ਤੇ ਬਾਕੀ ਰੋਟੀ ਪਾਣੀ ਫ੍ਰੀ ਆ ਤੇ ਇਸ ਤੋਂ ਵੱਧ ਕੋਈ ਦੇਣਾ ਨਹੀਂ। ਹੁਣ ਤੁਸੀਂ ਆਪ ਹਿਸਾਬ ਲਓ ਦੋ ਹਜ਼ਾਰ ਦੇ ਨਾਲ ਅਗਲਾ ਕਿਰਾਇਆ ਕਿੱਥੋਂ ਕੱਢੂਗਾ, ਘਰ ਦਾ ਖਰਚਾ ਕਿੱਥੋਂ ਤੋਰੂਗਾ।
ਗੱਡੀ ਦੀ ਕਿਸ਼ਤ ਦੇਣੀ ਹੈ, ਇੰਸ਼ੋਰੈਂਸ ਦੇਣੀ ਹੈ। ਸੋ ਇਹ ਸਾਰਾ ਕੁਝ ਝੰਡ ਸਾਹਿਬ ਹੁਣ ਤੁਸੀਂ ਦੱਸੋ ਵੀ ਇਹ ਸਾਰਾ ਕੁਝ ਕਿੱਦਾਂ ਚੱਲੂਗਾ, ਕਿਹੜੇ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਨੇ ਜਿਹੜੇ ਆਪਣੇ ਘਰ ਜਿਹੜੇ ਚਲਾਉਣੇ।
ਹੂੰ ਨਾਲੇ ਚੁਗਾਵਾਂ ਸਾਹਿਬ, ਜਦੋਂ ਦਾ ਇਹ ਮਸਲਾ ਬਣਿਆ ਨਾ ਨੌਨ ਡੋਮੀ ਡੋਮਿਸਾਈਲ ਦਾ, ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਤਾਂ ਭੰਬਲ ਭੂਸਾ ਜਿਹਾ ਪਿਆ ਹੋਇਆ ਹੈ, ਕਿਉਂਕਿ ਕੋਰਟ ਦੇ ਵੱਲੋਂ ਵੀ ਸਟੇ ਹੈ, ਪਰ ਫਿਰ ਵੀ ਲੈਟਰਾਂ ਜਿਹੜੀਆਂ ਮੁੰਡੇ ਸਾਡੇ ਜੇਬ 'ਚ ਪਾਈ ਫਿਰਦੇ ਆ, ਜਿਹੜੀ ਕੈਲੀਫੋਰਨੀਆ ਦੀ ਡੀਐਮਵੀ ਨੇ ਕੱਢੀਆਂ ਹੈਗੀਆਂ, ਉਹ ਕਹਿੰਦੇ ਅਸੀਂ ਕਰੀਏ ਤੇ ਕਰੀਏ ਕੀ, ਕਿਉਂਕਿ ਦੋ ਮਹੀਨੇ ਦਾ ਸੱਠ ਦਿਨ ਦਾ ਟਾਈਮ ਦਿੱਤਾ ਹੈ, ਤੇ ਜੇਕਰ ਉਧਰੋਂ ਕੋਈ ਪਤਾ ਸੁਰ ਨਹੀਂ ਲੱਗਦਾ ਤੇ ਜਾਣਾ ਤਾਂ ਪੈਣਾ ਹੀ ਆ, ਨਹੀਂ ਤੇ ਕਾਰ ਦਾ ਲਾਇਸੈਂਸ ਵੀ ਉਹਨਾਂ ਨੇ ਖੋਹ ਲੈਣਾ। ਤੇ ਦੂਜੀ ਚੀਜ਼, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਵਾਕਿਆ ਜਿਹੜੀ ਹਾਲਾਤ ਜਿਹੜੇ ਨੇ ਤਰਸਯੋਗ ਬਣੇ ਹੋਏ ਨੇ। ਨਾਲ ਦੀ ਨਾਲ ਕਿਉਂਕਿ ਜਿਹੜਾ ਬੰਦਾ ਪੰਜ ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਟਰੱਕ ਤੋਂ ਕਮਾਉਂਦਾ ਸੀਗਾ, ਜਦੋਂ ਹੁਣ ਲੋਕਲ ਆ ਗਿਆ ਤੇ ਇਹ ਵੀ ਇਹ ਵੀ ਤੇ ਬੜੀ ਵੱਡੀ ਬਿਪਤਾ ਨਾ, ਦੋ ਹਜ਼ਾਰ ਤੇ ਪੱਚੀ ਸੌ ਤੇ ਕੰਮ ਕਰੂਗਾ ਉਹ? ਉਹ ਵੀ ਨਹੀਂ ਕਰੂਗਾ, ਕਿਉਂਕਿ ਉਹਨੂੰ ਪੱਚੀ ਸੌ ਰੁਪਈਆ ਕੁਝ ਵੀ ਨਹੀਂ ਲੱਗਣਾ। ਪਹਿਲੀ ਗੱਲ ਤਾਂ ਜਿਹੜੇ ਪੈਂਦੇ ਪੁਰਾਣੇ ਬੰਦੇ ਆ ਸਟੋਰਾਂ ਤੇ ਜਾਂ ਰੈਸਟੋਰੈਂਟਾਂ ਤੇ, ਉਹੀ ਸੈੱਟ ਹੋਏ ਆ, ਨਵੇਂ ਬੰਦੇ ਅਗਲੇ ਰੱਖਣੇ ਨਹੀਂ। ਬਾਕੀ ਆ ਜਿਹੜਾ ਮੈਨੇਜ ਕਰਨਾ ਨਾ, ਜਿਹੜਾ ਸੈਟਅਪ ਹੋਣਾ, ਕਈ ਕੋਈ ਬੰਦਾ ਜਿਹੜਾ ਚਾਰ ਸਾਲ ਤੋਂ ਟਰੱਕ ਚਲਾ ਰਿਹਾ, ਪੰਜ ਛੇ ਸਾਲ ਤੋਂ ਟਰੱਕ ਚਲਾ ਰਿਹਾ, ਦੋ ਸਾਲ ਤੋਂ ਟਰੱਕ ਚਲਾ ਰਿਹਾ, ਉਹਦੇ ਲਈ ਐਡਜਸਟ ਕਰਨਾ ਬੜਾ ਔਖਾ ਹੁੰਦਾ ਹੈ ਕਿਸੇ ਨਵੀਂ ਜੌਬ ਦੇ ਵੱਲ। ਤੇ ਇਹ ਬੜੀ ਜਿਹੜੀ ਦੁਚਿੱਤੀ ਜੀ, ਬੜੀ ਬਿਪਤਾ ਵਾਲੀ ਗੱਲ ਬਣ ਗਈ ਹੋਈ ਹੈ।
ਮੈਂ ਬਿਲਕੁਲ ਝੰਡ ਸਾਹਿਬ ਗੱਲ ਸਹੀ ਹੈ ਕਿ ਦੇਖੋ ਅਜੇ ਜਿਹੜਾ ਚਾਰ ਪੰਜ ਸਾਲ ਛੇ ਸਾਲ ਜਿਹਨੇ ਟਰੱਕ ਚਲਾ ਲਿਆ, ਉਹਨੇ ਤਾਂ ਕੋਈ ਮਾੜਾ ਮੋਟਾ ਪੈਸਾ ਜਮ੍ਹਾਂ ਕੀਤਾ ਹੋਊਗਾ। ਜਿਹਨੇ ਹਜੇ ਸਾਲ ਖੰਡ ਹੀ ਹੋਇਆ ਸੀਗਾ ਉਹ ਟਰੱਕ ਤੇ ਗਿਆ ਸੀਗਾ ਬਾਈ ਜੀ, ਉਹਨੇ ਤਾਂ ਹਜੇ ਕਮਾਇਆ ਵੀ ਕੁਛ ਨਹੀਂ ਤੇ ਘਰ ਬਹਿ ਗਿਆ। ਬਾਕੀ ਚਲੋ ਠੀਕ ਹੈ, ਅਸੀਂ ਤਾਂ ਇਹ ਕਹਿੰਦੇ ਆ ਵੀ ਭਾਈ ਸਮਾਂ ਮਾੜਾ ਚੱਲਦਾ।
ਬਾਕੀ ਚੁਗਾਵਾਂ ਸਾਹਿਬ ਮਾਫ ਕਰਿਓ, ਤੁਹਾਨੂੰ ਮੈਂ ਰੋਕ ਦਿੰਦਾ, ਇੱਧਰ ਪੁੱਛੀਏ ਜਿਹਨੂੰ ਮਰਜ਼ੀ, ਭਾਵੇਂ ਦਸ ਸਾਲ ਹੋ ਗਏ ਭਾਵੇਂ ਬਾਰਾਂ ਸਾਲ ਹੋ ਗਏ, ਕਹਿੰਦੇ ਖੀਸੇ ਖਾਲੀ ਆ, ਜਾਂ ਤਾਂ ਪਿੰਡ ਪਾਤੇ ਜਾਂ ਕਿਸੇ ਨੇ ਘਰ ਲੈ ਲਿਆ, ਗੱਡੀਆਂ ਲੈ ਲਈਆਂ, ਹਾਲਾਤ ਸਭ ਦੇ ਇਦਾਂ ਦੇ ਹੀ ਆ।
ਇਹ ਤਾਂ ਹੁੰਦੀ ਹੈ ਜੀ, ਜਦੋਂ ਕੋਈ ਪੈਸਾ ਦਾ ਕੋਈ ਜ਼ਿਆਦਾ ਆਉਂਦਾ ਬੰਦਾ ਕੋਈ ਨਾ ਕੋਈ ਅੱਗੇ ਹੀਲਾ ਵਸੀਲਾ ਕਰ ਲੈਂਦਾ, ਕੋਈ ਕਿਸੇ ਨੇ ਕੋਈ ਪਿੰਡ ਪਿੰਡ ਭੇਜਤੇ, ਕਿਸੇ ਨੇ ਇੱਥੇ ਕੋਈ ਘਰ ਬਾਰ ਬਣਾ ਲਿਆ ਜਾਂ ਕੋਈ ਚੀਜ਼ ਬਣਾ ਲਈ। ਪਰ ਏਦਾਂ ਹੁੰਦਾ ਨਾ ਵੀ ਹੁਣ ਜਿਹੜੀ ਕੋਈ ਚੀਜ਼ ਬਣਾਈ ਆ, ਕੋਈ ਗੱਡੀ ਲਈ ਆ, ਉਹ ਵੀ ਵੇਚਣ ਨੂੰ ਦਿਲ ਨਹੀਂ ਕਰਦਾ ਕਿ ਕਿੱਦਾਂ ਕਿਸੇ ਦਾ ਮਨ ਕਰੇਗਾ ਕਿ ਆਪਾਂ ਘਰੇ ਚੀਜ਼ ਵੇਚ ਦਈਏ।
ਵੇਚੂਗਾ ਤੇ ਵੇਚੂਗਾ ਤੇ ਉਹਦੇ ਉਹਦੇ ਕਿਹੜਾ ਪੂਰੇ ਪੈਸੇ ਦੇ ਦੇਣੇ। ਗੱਡੀਆਂ ਵੀ ਤੇ ਹੁਣ ਲੋਕੀ ਉਹ ਤੇ ਜਿਹੜੇ ਡੀਲਰਸ਼ਿਪ ਵਾਲੇ ਉਹ ਤੇ ਵਾਜਾਂ ਮਾਰਨ ਡੇ ਆ, ਉਹ ਤੇ ਜਿੱਦਾਂ ਮੋਫਲੀ ਵਾਲੇ ਵਾਜਾਂ ਦਿੰਦੇ ਹੁੰਦੇ ਭਾਰਤ ਦੇ ਵਿੱਚ, ਉਦਾਂ ਤੁਸੀਂ ਜਾਓ ਸਹੀ ਇੱਕ ਵਾਰੀ ਕਿਸੇ ਡੀਲਰਸ਼ਿਪ ਦੇ, ਤੁਹਾਨੂੰ ਮਹੀਨਾ ਇੱਕ ਫੋਨ ਨਾ ਆ ਗਿਆ ਤਾਂ ਗੱਲ ਕਰਿਓ। ਗੱਡੀਆਂ ਵੀ ਅੱਗੇ ਨੂੰ ਸਸਤੀਆਂ ਹੋਈਆਂ, ਨਾਲੇ ਜਿਸ ਭਾਅ ਦੀ ਗੱਡੀ ਲਈ ਸੀ ਉਹ ਭਾਅ ਪੈਸੇ ਥੋੜਾ ਪੂਰੇ ਹੋਣੇ।
ਬਿਲਕੁਲ ਝੰਡ ਸਾਹਿਬ, ਮੈਂ ਤੁਹਾਨੂੰ ਤੁਸੀਂ ਗੱਲ ਛੇੜ ਲਈ ਹੈ, ਮੈਂ ਇਸ ਗੱਲ ਤੇ ਜਾਣਾ ਨਹੀਂ ਚਾਹੁੰਦਾ ਸੀਗਾ, ਪਰ ਤੁਸੀਂ ਇਸ ਚੀਜ਼ ਨੂੰ ਇੱਧਰ ਨੂੰ ਘੁਮਾ ਲਿਆ ਗੱਲ ਨੂੰ। ਜੇ ਆਪਾਂ ਗੱਲ ਕਰੀਏ ਨਾ, ਜਦੋਂ ਜੇਬਾਂ ਵਿੱਚ ਪੈਸੇ ਸੀ ਤੇ ਜਦੋਂ ਗੱਡੀ ਲੈਣੀ ਹੁੰਦੀ ਸੀ ਤੇ ਜਿਹੜੇ ਸੇਲਜ਼ਮੈਨ ਸੀ ਉਦੋਂ ਆਵਾਜ਼ਾਂ ਮਾਰ-ਮਾਰ ਕੇ ਕਹਿੰਦੇ ਸੀ ਕਿ ਬਾਈ ਜੀ ਆ ਜਾਓ ਆ ਜਾਓ ਇੱਧਰ, ਤੁਹਾਨੂੰ ਤੁਹਾਡਾ ਲੋਨ ਕਰਵਾ ਦਿਆਂਗੇ ਆਪਾਂ, ਚੱਕ ਦਿਆਂਗੇ ਫੱਟੇ, ਹਨਾ। ਤੇ ਸਮਝ ਲਓ ਕਿ ਮੁੰਡੇ ਵੀ ਜਿਹੜੇ ਸੀ ਨਾ, ਕਹਿੰਦੇ ਆਪਾਂ ਲਿਮਟਿਡ ਐਡੀਸ਼ਨ ਵਾਲੀ ਗੱਡੀ ਲੈਣੀ ਆ, ਭਾਵੇਂ ਦਸ ਹਜ਼ਾਰ ਵੱਧ ਲੱਗ ਜਾਏ। ਤੇ ਅਗਲਾ ਜੇ ਸੇਲਜ਼ਮੈਨ ਕਹਿੰਦਾ ਸੀ ਬਾਈ ਜੀ ਇੱਕ ਹਫ਼ਤਾ ਲੱਗਣਾ ਆ ਗੱਡੀ ਆਉਣ ਨੂੰ, ਕਹਿੰਦੇ ਕੋਈ ਗੱਲ ਨਹੀਂ ਭਾਵੇਂ ਮਹੀਨਾ ਲੱਗ ਜਾਏ, ਗੱਡੀ ਉਹੀ ਲੈਣੀ ਜਿਹੜੀ ਮਨਪਸੰਦ ਹੈ। ਸੋ ਕਹਿੰਦੇ ਕਿ ਮਨਪਸੰਦ ਦੀਆਂ ਚੀਜ਼ਾਂ ਲਈਆਂ, ਚਲੋ ਠੀਕ ਹੈ, ਇਹ ਹਰ ਇੱਕ ਦੀ ਸ਼ੌਂਕ ਹੁੰਦੇ ਆ, ਸ਼ੌਂਕ ਪੂਰਨੇ ਵੀ ਚਾਹੀਦੇ, ਪਰ ਹਰ ਇਹ ਥੋੜ੍ਹੀ ਪਤਾ ਸੀਗਾ ਵੀ ਆਹ ਪਾਸਾ ਹੋ ਜਾਣਾ। ਪਰ ਜਿਹੜੀ ਤੁਸੀਂ ਗੱਲ ਕਹੀ ਹੈ ਨਾ, ਇਸ ਟਾਈਮ ਸਭ ਤੋਂ ਵੱਡੀ ਜਿਹੜੀ ਗੱਲ ਹੈ ਇਹ ਹੈ ਕਿ ਇਹ ਜਿਹੜੀਆਂ ਚੀਜ਼ਾਂ ਲਈਆਂ ਹੋਈਆਂ ਸਾਰੀਆਂ ਲੋਨ ਤੇ ਹੈ, ਇਹ ਸਾਰਾ ਕੁਝ ਕਰਜ਼ੇ ਤੇ ਹੈ।
ਹੂੰ
ਤੇ ਕਰਜ਼ਾ ਜਿਹੜਾ ਆ ਉਹ ਤਾਂ ਵੈਸੇ ਹੀ ਨਾ ਹੀ ਮਾੜਾ ਹੁੰਦਾ, ਕਰਜ਼ੇ ਦਾ ਤੇ ਨਾ ਹੀ ਮਾੜਾ। ਆਪਾਂ ਦੇਖਿਆ ਹੀ ਹੈ Punjab ਵਿੱਚ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਨੇ ਕਰਜ਼ੇ ਲੈ ਕੇ ਕਿਸੇ ਨੇ ਟਰੈਕਟਰ ਲਏ, ਕਿਸੇ ਨੇ ਹੋਰ ਸੰਦ ਖਰੀਦੇ ਖੇਤੀਬਾੜੀ ਦੇ, ਤੇ ਜਦੋਂ ਨਹੀਂ ਲੱਥਦੇ ਫਿਰ ਕੀ ਹੁੰਦਾ, ਬੈਂਕਾਂ ਵਾਲੇ ਵਾਪਸ ਲੈ ਜਾਂਦੇ ਆ। ਹੁਣ ਜੇ ਇੱਥੇ ਵੀ ਜੇ ਆਪਣੇ ਕਰਜ਼ੇ ਦੀ ਕਿਸ਼ਤਾਂ ਨਹੀਂ ਲੱਥਦੀਆਂ ਤੇ ਬਾਈ ਜੀ ਫਿਰ ਅਗਲਾ ਦੋ ਤਿੰਨ ਮਹੀਨੇ ਵੇਟ ਕਰੂਗਾ, ਉਸ ਤੋਂ ਬਾਅਦ ਫਿਰ ਇੱਕ ਤਾਂ ਕ੍ਰੈਡਿਟ ਹਿਸਟਰੀ ਖਰਾਬ ਹੋ ਗਈ, ਦੂਜਾ ਤੁਹਾਡੀ ਜਿਹੜੀ ਕੋਈ ਚੀਜ਼ ਲਈ ਹੋਈ ਆ ਉਹ ਵਾਪਸ ਚਲ ਗਈ, ਤੀਜਾ ਇਹ ਹੈ ਕਿ ਤੁਹਾਨੂੰ ਗਾਂਹ ਜਦੋਂ ਕੋਈ ਸਾਲ ਦੋ ਸਾਲ ਬਾਅਦ ਕੋਈ ਚੀਜ਼ ਲੈਣੀ ਹੈ ਤੁਹਾਨੂੰ ਫਿਰ ਇਹ ਲੋਨ ਨਹੀਂ ਮਿਲਣਾ, ਕਰਜ਼ਾ ਨਹੀਂ ਮਿਲਣਾ। ਸੋ ਇਹ ਬੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ। ਹੁਣ ਤੁਸੀਂ ਜਿੱਥੇ ਗੱਡੀਆਂ ਵਿਕਦੀਆਂ ਸੀ ਨਾ, ਉਹਨਾਂ ਨੂੰ ਜਾ ਕੇ ਪੁੱਛੋ, ਜਿਹੜੇ ਆਪਣੇ ਲੋਕ ਵੀ ਕਈ ਹੈਗੇ ਆ ਜਿਹੜੇ ਕੰਮ ਕਾਰ ਕਰਦੇ ਆ ਡੀਲਰਸ਼ਿਪਾਂ ਤੇ, ਉਹ ਦੇਖੋ ਕਹਿੰਦੇ ਭਾਈ ਜੀ ਅੱਗੇ ਤੇ ਪੈਸੇ ਬੜੇ ਬਣਦੇ ਸੀ, ਹੁਣ ਕੋਈ ਬੰਦਾ ਆਉਂਦਾ ਹੀ ਨਹੀਂ ਗੱਡੀ ਲੈਣ, ਲੈਣ ਕਿੱਥੋਂ ਆਵੇ ਜਦੋਂ ਜੇਬ 'ਚ ਕੁਛ ਹੋਵੇ ਤਾਂ ਅਗਲਾ ਜਾਵੇ।
ਹੂੰ
ਆਹ ਟਰੱਕ ਜਿਹੜੇ ਆ ਕਿੰਨੇ ਮਹਿੰਗੇ ਸੀਗੇ, ਮੈਂ ਕਹਿੰਦਾ ਜੀ ਜਿਹੜਾ ਟਰੱਕ ਚੱਲਿਆ ਹੋਇਆ ਆਮ ਮਾਰਕੀਟ ਦੇ ਹਿਸਾਬ ਦੇ ਨਾਲ ਪੰਜਾਹ ਸੱਠ ਹਜ਼ਾਰ ਦਾ ਮਿਲਦਾ, ਤੇ ਉੱਥੇ ਡੀਲਰਸ਼ਿਪਾਂ ਤੋਂ ਮਿਲਦੇ ਪਏ ਸੀ ਅੱਸੀ ਅੱਸੀ ਹਜ਼ਾਰ, ਨੱਬੇ ਨੱਬੇ ਹਜ਼ਾਰ ਦੇ।
ਜੀ।
ਹੁਣ ਅਗਲੇ ਕਹਿੰਦੇ ਭਰਾ ਕੋਈ ਗੱਲ ਨਹੀਂ, ਸੱਠ ਦਾ ਲਿਆਂਦਾ ਤੂੰ ਪੈਂਹਠ ਦਾ ਲੈ ਜਾ, ਪੰਜ ਕੁ ਹਜ਼ਾਰ ਤਾਂ ਦੇ ਜਾ, ਕਿਉਂਕਿ ਇੰਨੇ ਕੁ ਤਾਂ ਮੇਰਾ ਉੱਤੇ ਵੀ ਲੱਗ ਗਿਆ, ਤਾਂ ਵੀ ਨਹੀਂ ਅਗਲੇ ਲੈਂਦੇ ਪਏ। ਸੋ ਗੱਲ ਜੇ ਆਪਾਂ ਕਰੀਏ ਓਵਰਆਲ ਇਹ ਸਾਰਾ ਤਾਣਾ ਬਾਣਾ ਵਿਗੜਿਆ ਪਿਆ।
ਇੱਕ ਚੀਜ਼ ਚੁਗਾਵਾਂ ਸਾਹਿਬ ਦੇਖੋ, ਇਹ ਸਾਰੀਆਂ ਇਹ ਸਾਰੀਆਂ ਚੀਜ਼ਾਂ ਤਾਂ ਦੇਖੋ ਹੈਗੀਆਂ ਨੇ, ਇਹ ਇਹਦੇ ਚ ਕੋਈ ਗਾਲਾਂ ਕੱਢੇ, ਕੋਈ ਕਮੈਂਟ ਦੇ ਵਿੱਚ ਕੋਈ ਵੀ ਚੀਜ਼ ਕਵੇ, ਇਹ ਰਿਐਲਿਟੀ ਅਸੀਂ ਤੁਹਾਡੇ ਨਾਲ ਦੱਸ ਰਹੇ ਹਾਂ। ਬਾਕੀ ਦੱਸਾਂ ਕੀ ਹੈ, ਬਾਕੀ ਨੈਗੇਟਿਵਿਟੀ ਦੇ ਤੌਰ ਤੇ ਇਹਨਾਂ ਨੂੰ ਲਿਆ ਕਰੋ। ਇਹ ਸਮਾਂ ਜਿਹੜਾ ਹੈ ਸਾਰਿਆਂ ਨੇ, ਚੁਗਾਵਾਂ ਸਾਹਿਬ ਨੇ ਵੀ ਲਗਭਗ ਲੰਬਾ ਅਰਸਾ ਹੋ ਗਿਆ ਅਮਰੀਕਾ ਦੀ ਧਰਤੀ ਤੇ, ਕੋਈ ਪਹਿਲੀ ਵਾਰ ਨਹੀਂ ਹੋਇਆ। ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਚਾਹੇ Punjab ਦੇ ਵਿੱਚ ਨੇ, ਉੱਥੇ ਵੀ ਜ਼ਿੰਦਗੀ ਦੇ ਵਿੱਚ ਇਦਾਂ ਹੀ ਹੈ, ਕਦੀ ਵਾਧੇ ਕਦੀ ਘਾਟੇ। ਤੇ ਚੜ੍ਹਦੀ ਕਲਾ ਦਾ ਸੁਨੇਹਾ ਅਸੀਂ ਜ਼ਰੂਰ ਦਿੰਦੇ ਹਾਂ, ਪਰ ਇਹ ਅਸਲੀਅਤ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਆ ਕਿ ਅਸਲੀਅਤ ਅਮਰੀਕਾ ਦੇ ਵਿੱਚ ਹੈ ਕੀ।
ਸਰ ਗੱਲ ਪਤਾ ਕੀ ਝੰਡ ਸਾਹਿਬ, ਜਿਹੜੇ ਨਾ ਪਹਿਲਾਂ ਟਾਈਮ ਜਿਹੜੇ ਸਾਡੇ ਟਾਈਮ ਮਾੜੇ ਟਾਈਮ ਆਏ ਸੀਗੇ, ਯਾਨੀ ਕਿ ਉਹ ਦੋ ਹਜ਼ਾਰ ਦੋ ਤਿੰਨ ਚਾਰ ਵਾਲੀ ਗੱਲ ਦੇਖ ਲਓ, ਜਾਂ ਬਾਅਦ ਵਿੱਚ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ, ਇਹ ਜਿਹੜਾ ਟਾਈਮ ਸੀ ਨਾ, ਇਹ ਸੀਗਾ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਉਹ ਟਾਈਮ ਆਇਆ ਜਦੋਂ ਕਹਿੰਦੇ ਮੰਦੀ ਆ ਗਈ ਸੀਗੀ, ਜਿਹਨੂੰ ਆਪਾਂ ਰਿਸੈਸ਼ਨ ਕਹਿੰਦੇ ਆ, ਉਹ ਹੋਰ ਚੀਜ਼ ਹੁੰਦੀ ਹੈ।
ਹੂੰ
ਉਹਦੇ ਨਾਲ ਨਜਿੱਠਣਾ ਜਿਹੜਾ ਉਹ ਆਲ ਓਵਰ ਕੰਟਰੀ ਦਾ ਹੁੰਦਾ ਆ, ਸਰਕਾਰਾਂ ਹੈਲਪ ਕਰਦੀਆਂ। ਪਰ ਆਹ ਜਿਹੜਾ ਸਮਾਂ ਹੈ ਨਾ, ਇਹਨੂੰ ਬਣਾ ਦਿੱਤਾ ਗਿਆ ਆ। ਇਹਨੂੰ ਇਹ ਕਹਿ ਲਓ ਕਿ ਇਹ ਜਿਹੜਾ ਹੈਗਾ ਆ, ਇਹਨੂੰ ਸਰਕਾਰ ਮੇਡ, ਜਿੱਦਾਂ ਗਵਰਨਮੈਂਟ ਮੇਡ ਕਹਿ ਸਕਦੇ ਆ ਵੀ ਇਹਦੇ ਵਿੱਚ ਹੁਣ ਜਦੋਂ ਜਦੋਂ ਪਰਿਸਥਿਤੀਆਂ ਇਦਾਂ ਦੀਆਂ ਬਣਾਤੀਆਂ ਗਈਆਂ ਇਮੀਗ੍ਰੇਸ਼ਨ ਨੂੰ ਲੈ ਕੇ, ਸੀਡੀਐਲ ਨੂੰ ਲੈ ਕੇ, ਵੀ ਤੁਹਾਨੂੰ ਚੰਗੇ ਭਲੇ ਚੱਲਦੇ ਕੰਮਾਂ ਨੂੰ ਜਿਹੜਾ ਆ ਬ੍ਰੇਕ ਲਾ ਦਿੱਤੀ ਗਈ, ਤਾਂ ਫਿਰ ਉਹ ਉਹਦੇ ਨਾਲ ਨਜਿੱਠਣਾ ਬੜਾ ਔਖਾ। ਤਾਂ ਹੀ ਤਾਂ ਆ ਜਿਹੜੀ ਪਟੀਸ਼ਨ ਚੱਲਦੀ ਪਈ ਹੈ ਸੀਡੀਐਲ ਦੀ, ਉਹ ਇਹੋ ਹੀ ਤਾਂ ਚੱਲਦੀ ਪਈ ਹੈ ਕਿ ਭਾਈ ਸਾਨੂੰ ਸਮਾਂ ਤਾਂ ਦਿਓ, ਮੌਕਾ ਤਾਂ ਦਿੰਦੇ, ਅਸੀਂ ਆਪਣੇ ਮੌਕੇ ਦੇ ਵਿੱਚ ਹੌਲੀ ਹੌਲੀ ਆਪਣੇ ਆਪ ਨੂੰ ਚੇਂਜ ਕਰਕੇ ਕੋਈ ਹੋਰ ਕੰਮਕਾਰ ਕਰ ਲੈਂਦੇ, ਕੋਈ ਹੋਰ ਹੀਲਾ ਵਸੀਲਾ ਕਰ ਲੈਂਦੇ।
ਜੀ
ਤੇ ਤੁਸੀਂ ਤਾਂ ਮੌਕਾ ਹੀ ਨਹੀਂ ਦਿੱਤਾ। ਤੁਸੀਂ ਤਾਂ ਠਾਹ ਸੋਟਾ ਕਹਿੰਦੇ ਭਾਈ ਉਥੋਂ ਲੋਡ ਲੈ ਕੇ ਆ ਰਿਹਾ, ਕਹਿੰਦੇ ਖਿਲਾਰ ਕੇ ਕਹਿੰਦੇ ਚੱਲ ਜੀ ਇੱਥੋਂ ਹੁਣ ਫਲਾਈਟ ਕਰਕੇ ਲੈ ਘਰ ਚੱਲ ਜਾ, ਤੇਰਾ ਲਾਇਸੈਂਸ ਅਸੀਂ ਲੱਗੇ ਹਾਂ ਬੰਦ ਕਰਨ। ਇਹ ਤਾਂ ਫਿਰ ਰਾਤੋਂ ਰਾਤ ਸਾਰਾ ਕਾਨੂੰਨ ਬਣਾ ਦਿੱਤਾ ਗਿਆ ਨਾ। ਭਾਵੇਂ ਹੁਣ ਚਲੋ ਸਟੇ ਹੋਈ ਹੈ, ਪਰ ਜੇ ਤੁਸੀਂ ਸਟੇ ਦੀ ਗੱਲ ਕੀਤੀ ਹੈ ਨਾ, ਸਟੇ ਤਾਂ ਇੱਕ ਇੱਥੇ ਮੇਰਾ ਖਿਆਲ ਮੈਂ ਸਟੇਟ ਭੁੱਲ ਗਿਆ, ਉਹ ਸਟੇਟ ਦੀ ਇੱਕ ਅਦਾਲਤ ਨੇ ਆ ਜਿਹੜੇ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਨਾ ਇਲੀਗਲ ਤਰੀਕੇ ਦੇ ਨਾਲ, ਉਹਨਾਂ ਤੇ ਵੀ ਸਟੇ ਲਾਤੀ ਹੈ। ਇੱਕ ਕੋਰਟ ਨੇ ਸਟੇ ਲਾਈ ਹੈ ਕਿ ਇਹ ਜਿਹੜੇ ਤੁਸੀਂ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਫੜ ਫੜ ਕੇ ਤੇ ਉਹਨਾਂ ਨੂੰ ਡਿਪੋਰਟ ਕਰੀ ਜਾ ਰਹੇ ਆ, ਤੇ ਇਹਦੇ ਵਿੱਚ ਇਹ ਗਲਤ ਹੈਗਾ, ਕਿਉਂਕਿ ਹਰ ਇੱਕ ਦੀ ਸੁਣੀ ਚਾਹੀਦੀ ਹੈ, ਹਰ ਇੱਕ ਦਾ ਜਿਹੜਾ ਆ ਲਾਅ ਮੁਤਾਬਕ ਉਹਦਾ ਚੱਲਣਾ ਚਾਹੀਦਾ ਆ। ਸਾਰਾ ਕੁਝ ਹੈ, ਸਟੇਆਂ ਹੁੰਦੀਆਂ, ਪਰ ਭਾਈ ਕੋਈ ਸੁਣੇ ਤਾਂ ਤਾਂ ਹੀ ਨਾ, ਤਗੜੇ ਦਾ ਸੱਤੀ ਵੀ ਸੌ ਤੁਸੀਂ ਕਹਿੰਦੇ ਹੁੰਦੇ ਆ। ਪਰ ਇੱਥੇ ਹੁਣ ਸਟੇ ਵੀ ਹੋ ਗਿਆ ਸੀਡੀਐਲ ਤੇ, ਪਰ ਡੀਐਮਵੀ ਵਾਲੇ ਕਹਿੰਦੇ ਸਾਨੂੰ ਡਬਲਯੂ ਐਸ ਐਮ ਜਿਹੜਾ ਹੈਗਾ ਉਹਨੇ ਕੋਈ ਦੱਸਿਆ ਹੀ ਨਹੀਂਗਾ।
F M C S A.
F M C S ਵੱਲੋਂ, F M C S A ਵਾਲੇ ਨੇ ਕੁਝ ਸਾਨੂੰ ਹਜੇ ਤੱਕ ਰਿਟਨ ਵਿੱਚ ਭੇਜਿਆ ਹੀ ਨਹੀਂ। ਦੇਖੋ, ਜਦੋਂ ਤਾਂ ਲਾਅ ਬਣਾਉਣਾ ਸੀਗਾ ਤੇ ਅਗਲਿਆਂ ਨੇ ਚੌਵੀ ਤਰੀਕ ਨੂੰ ਗੱਲ ਕਰਦੇ ਆ ਤੇ ਪੱਚੀ ਤਰੀਕ ਨੂੰ ਡੀਐਮਵੀ ਵਾਲਿਆਂ ਨੂੰ ਕਹਿੰਦੇ ਸਾਰਾ ਪਤਾ ਵੀ ਲੱਗ ਗਿਆ। ਇੱਧਰ ਦਸ ਤਰੀਕ ਦਾ ਹੁਕਮ ਹੋਇਆ, ਅੱਜ ਚੌਦਾਂ ਹੋ ਗਈ ਹੈ, ਕਹਿੰਦੇ ਸਾਨੂੰ ਹਜੇ ਪਤਾ ਹੀ ਨਹੀਂ ਕੋਈ ਵੀ। ਸੋ ਜਦੋਂ ਤੇ ਉਹਨਾਂ ਨੇ ਆਪਣਾ ਹੁਕਮ ਚਾੜਨਾ, ਉਦੋਂ ਤਾਂ ਭਾਈ ਚੌਵੀ ਘੰਟਿਆਂ ਦੇ ਵਿੱਚ ਵੀ ਸਾਰਾ ਕੁਝ ਹੋ ਜਾਂਦਾ। ਤੇ ਜੇ ਹੁਣ ਸਟੇ ਮਿਲੀ ਹੈ ਤੇ ਸਟੇ ਵਾਸਤੇ ਜਿਹੜਾ ਆ ਸਰਕਾਰ ਜਿਹੜੀ ਹੈ, ਮੇਰਾ ਖਿਆਲ ਕੋਈ ਨਾ ਕੋਈ ਹੁਕਮ ਲੱਭਦੀ ਪਈ ਹੈ ਵੀ ਕਿਹੜਾ ਹੁਕਮ ਆਵੇ ਤੇ ਕਦੋਂ ਇਹ ਤੇ ਗੱਲ ਹੋਵੇ। ਹੁਣ ਹਰ ਕੋਈ ਉਤਾਵਲਾ ਬੈਠਾ, ਮੈਂ ਜਾਵਾਂ ਡੀਐਮਵੀ ਤੇ ਆਪਣਾ ਲਾਇਸੈਂਸ ਲਵਾਂ, ਪਰ ਗੱਲ ਇਹ ਵੀ ਅਗਲੇ ਕੋਈ ਗੱਲਬਾਤ ਤੋਰਨ ਤੇ ਤਾਂ। ਓਵਰਆਲ ਮੈਂ ਸਿਚੁਏਸ਼ਨ ਦੱਸਦਾ ਪਿਆ ਵਾਂ। ਉਧਰੋਂ ਹਾਲਾਤ ਇਹ ਨੇ ਕਿ ਟਰੱਕ ਤੋਂ ਉਤਰ ਕੇ ਕੰਮ ਕਰਨਾ ਚਾਹਿਆ, ਉੱਥੇ ਲਾਈਨਾਂ ਲੱਗੀਆਂ, ਹੁਣ ਉੱਥੇ ਸਾਰੇ ਇੱਕੋ ਵਾਰੀ ਇਕੱਠੇ ਹੋ ਗਏ ਆ। ਕੰਮ ਓਨਾ ਕੁ ਹੀ ਸੀਗਾ, ਬੰਦੇ ਜ਼ਿਆਦਾ ਹੋ ਗਏ ਆ। ਦੂਸਰੇ ਪਾਸੇ ਸਟੋਰਾਂ ਵਾਲੇ ਕਹਿੰਦੇ ਸਾਨੂੰ ਬੰਦੇ ਨਹੀਂ ਚਾਹੀਦੇ, ਰੈਸਟੋਰੈਂਟ ਜਾਂ ਹੋਰ ਥਾਵਾਂ ਤੇ ਹੈ, ਅਗਲਾ ਕਹਿੰਦਾ ਭਾਈ ਇੰਨੇ ਕੁ ਪੈਸੇ ਮਿਲਣੇ ਆ ਆਉਣੇ ਤੇ ਆਜਾ, ਮੇਰਾ ਤੇ ਆਪਣਾ ਨਹੀਂ ਕੰਮ ਚੱਲਦਾ ਪਿਆ, ਸਰਦਾ ਨਹੀਂ ਪਿਆ। ਤੀਜੇ ਪਾਸੇ ਸਰਕਾਰ ਜਿਹੜੀ ਹੈ ਉਹ ਸਟੇ ਨੂੰ ਮੰਨਣ ਨੂੰ ਤਿਆਰ ਨਹੀਂ। ਬੰਦਾ ਹੁਣ ਜਾਵੇ ਤੇ ਜਾਵੇ ਕਿੱਧਰ, ਇੱਧਰ ਖੂਹ ਤੇ ਉੱਧਰ ਖਾਈ, ਬੰਦਾ ਕਰੇ ਤੇ ਕਰੇ ਕੀ? ਸੋ ਅਸੀਂ ਕਹਿੰਦੇ ਆ ਭਾਈ ਕੋਈ ਗੱਲ ਨਹੀਂ, ਪਰਮਾਤਮਾ ਤੇ ਯਕੀਨ ਰੱਖੋ, ਆਪਣੇ ਆਪ ਤੇ ਯਕੀਨ ਰੱਖੋ। ਇਹ ਸਾਰਾ ਕੁਝ ਜਿਹੜਾ ਆ ਆਪਾਂ ਪਿੰਡੇ ਹੰਢਾ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਪਰਮਾਤਮਾ ਕੋਈ ਇਸ ਤੋਂ ਵਧੀਆ ਸੋਚੇ, ਕੋਈ ਵਧੀਆ ਕਰੇ, ਕਿਉਂਕਿ ਜਿਹੜਾ ਦਿਨ ਲੰਘ ਜਾਂਦਾ ਹੈ ਅਗਲੀ ਰਾਤ ਵੀ ਲੰਘ ਜਾਂਦੀ।
ਟਰੰਪ ਸਾਹਿਬ ਦੇ ਮਨ ਮਿਹਰ ਪਾਵੇ, ਜਿੰਨੇ ਬੰਦੇ ਇੱਥੇ ਆਏ ਆ, ਮੈਂ ਕਹਿੰਦਾ ਇੱਕ ਵੱਡਿਓਂ ਕਾਗਜ਼ ਲੈਣ, ਆਖਣ ਵੀ ਅੱਜ ਤੋਂ ਸਾਰੇ ਪੱਕੇ ਤੇ ਗਾਂਹ ਤੋਂ ਕੋਈ ਮੈਂ ਅਮਰੀਕਾ ਚ ਆਉਣ ਨਹੀਂ ਦੇਣਾ। ਇਹੋ ਜਿਹਾ ਕੋਈ ਰੂਲ ਨਾਲ ਲਿਆਓ ਚੁਗਾਵਾਂ ਸਾਹਿਬ, ਫੇਰ ਬਚਣੇ ਨਜ਼ਾਰੇ।
ਚਲੋ ਇਹ ਵੀ ਕਹਿੰਦੇ ਆ ਰੂਲ ਆ ਜਾਵੇ ਇਦਾਂ ਦਾ ਵੀ। ਅਸੀਂ ਤਾਂ ਹੋਰ ਵੀ ਗੱਲ ਕਹਿੰਦੇ ਆ, ਅਸੀਂ ਤਾਂ ਦਿਨ ਰਾਤ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਉਹਦੇ ਅੱਗੇ ਗੁਜ਼ਾਰਿਸ਼ ਕਰਦੇ ਆ ਕਿ ਵਾਹਿਗੁਰੂ ਤੂੰ ਹੀ ਕਿਸੇ ਦੇ ਸਮੱਤ ਪਾ ਵੀ ਆ ਵਿਚਾਰੇ ਜਿਹੜੇ ਦੇਸੋਂ ਪਰਦੇਸ ਹੋ ਕੇ ਬੈਠੇ ਆ, ਮਾਵਾਂ ਤੋਂ, ਪਿਓਾਂ ਤੋਂ, ਭੈਣਾਂ ਭਰਾਵਾਂ ਤੋਂ ਦੂਰ ਹੋ ਕੇ ਬੈਠੇ ਆ, ਆਏ ਨੇ ਵਿਚਾਰੇ ਕਮਾਈਆਂ ਕਰਨ। ਇੱਥੇ ਕਿਹੜਾ ਕੋਈ ਬਾਈ ਜੀ ਕੁਝ ਸੋਚ ਕੇ ਆਇਆ ਕਿ ਮੈਂ ਇੱਥੇ ਕੋਈ ਗਲਤ ਕੰਮ ਕਰਨਾ। ਗਲਤ ਕੰਮ ਕਰਨ ਵਾਲੇ ਇੱਕ ਦੋ ਹੀ ਹੁੰਦੇ ਆ, ਬਾਕੀ ਤਾਂ ਸਾਰੇ ਜਿਹੜੇ ਆ ਉਹ ਤਾਂ ਭਾਈ ਆਪਣੀ ਰੋਜੀ ਰੋਟੀ ਖਾਤਰ ਆਏ ਆ, ਆਪਣੇ ਔਖੇ ਸਮੇਂ ਨੂੰ ਸੌਖਾ ਕਰਨ ਵਾਸਤੇ ਆਏ ਆ, ਪਰਿਵਾਰਾਂ ਦੇ ਉੱਪਰ ਚੜ੍ਹਿਆ ਬੋਝ ਲਾਹੁਣ ਵਾਸਤੇ ਆਏ ਆ। ਕੋਈ ਇੱਥੇ ਸੁੱਖਣਾ ਸੁੱਖ ਕੇ ਨਹੀਂ ਆਇਆ ਕਿ ਮੈਂ ਇੱਥੇ ਕੋਈ ਐਕਸੀਡੈਂਟ ਕਰਨਾ, ਕੋਈ ਗਲਤ ਕੰਮ ਕਰਨਾ। ਜੇ ਕੋਈ ਹੋ ਜਾਂਦਾ, ਇਹ ਅਚਾਨਕ ਹੁੰਦਾ, ਕੋਈ ਆਪਣੇ ਆਪ ਨਹੀਂ ਹੋ ਜਾਂਦਾ। ਹਾਂ ਠੀਕ ਹੈ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਬੜਾ ਤੂਲ ਦੇ ਕੇ ਉਛਾਲਿਆ ਜਾ ਰਿਹਾ, ਇਹ ਹੈਗਾ ਸਾਰਾ ਕੁਝ ਪੋਲੀਟੀਕਲ ਏਜੰਡਾ ਆ, ਪਰ ਕੀ ਕਰੀਏ ਹੁਣ ਭਾਈ, ਸਰਕਾਰਾਂ, ਦੇਸ਼ ਵੀ ਉਹਨਾਂ ਦਾ, ਸਰਕਾਰ ਵੀ ਉਹਨਾਂ ਦੀ, ਕਾਨੂੰਨ ਵੀ ਉਹਨਾਂ ਦਾ, ਆਪਾਂ ਤੇ ਫਾਲੋ ਹੀ ਕਰ ਸਕਦੇ ਹਾਂ। ਜੇ ਕਹਿੰਦੇ ਨੇ ਦੇਣਾ ਤੇ ਦੇਣਾ, ਜੇ ਕਹਿੰਦੇ ਰਾਤ ਹੈ ਤੇ ਰਾਤ ਹੈ, ਸਮਾਂ ਤਾਂ ਕੱਟਣਾ ਹੀ ਪੈਣਾ। ਪਰ ਚਲੋ ਕੋਈ ਨਹੀਂ, ਅਸੀਂ ਤਾਂ ਫੇਰ ਇਹੋ ਹੀ ਗੱਲ ਕਹਿੰਦੇ ਆ ਕਿ ਦੜ ਵੱਟ ਜ਼ਮਾਨਾ ਕੱਟ, ਭਲੇ ਦਿਨ ਆਵਣਗੇ, ਕੁਛ ਨਾ ਕੁਛ ਤਾਂ ਹੋਊਗਾ। ਤੇ ਬਾਕੀ ਝੰਡ ਸਾਹਿਬ ਸਿਆਣੇ ਸਾਰੇ ਨੇ, ਆਪਾਂ ਕੋਈ ਇੱਥੇ ਕੋਈ ਸਿਆਣਪ ਨਹੀਂ ਦੇਣ ਆਏ ਤੇ ਨਾ ਕਿਸੇ ਨੂੰ ਕੋਈ ਆਪਾਂ ਇੱਥੇ ਕੋਈ ਸਲਾਹ ਦੇਣ ਆਉਂਦੇ ਹਾਂ। ਆਪਾਂ ਤੇ ਗੱਲਬਾਤ ਕਰਦੇ ਹਾਂ, ਦੁਨਿਆਵੀ ਗੱਲਾਂ ਕਰਦੇ ਹਾਂ ਵੀ ਇੱਥੇ ਆਸੇ-ਪਾਸੇ ਹੋ ਕੀ ਰਿਹਾ। ਜਿਹੜੀਆਂ ਗੱਲਾਂ ਆਮ ਲੋਕ ਚਾਰ ਮੁੰਡੇ ਬਹਿ ਕੇ ਗੱਲਾਂ ਬਾਤਾਂ ਕਰਦੇ ਨੇ, ਚਾਰ ਲੋਕ ਬਹਿ ਕੇ ਆਪਸ ਵਿੱਚ ਗੱਲ ਮਸ਼ਵਰਾ ਕਰਦੇ ਨੇ, ਅਸੀਂ ਤੇ ਉਹੀ ਤੁਹਾਡੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦੇ ਪਏ ਹਾਂ। ਜੇ ਕੋਈ ਚੰਗੀ ਲੱਗਦੀ ਹੈ ਗਾਂਹ ਤੁਸੀਂ ਸ਼ੇਅਰ ਕਰ ਦਿਆ ਕਰੋ, ਜੇ ਸਾਡੀ ਗੱਲ ਨਹੀਂ ਚੰਗੀ ਲੱਗਦੀ ਬਾਈ ਜੀ ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਆ। ਅਸੀਂ ਅਸੀਂ ਕੋਈ
ਨਹੀਂ ਚੁਗਾਵਾਂ ਸਾਹਿਬ, ਦੱਸਾਂ ਕੀ ਹੈ, ਅੱਜ ਕੱਲ ਸੋਸ਼ਲ ਮੀਡੀਆ ਤੇ ਵੱਸ ਨਹੀਂ ਚੱਲਦਾ। ਮੈਂ ਕਹਿੰਦਾ ਕਿਤੇ ਰੋੜੇ ਵੱਜ ਰੋੜੇ ਹੋਣ ਨਾ ਹੱਥ ਦੇ ਵਿੱਚ ਤੇ ਉਹ ਵੀ ਕਿਤੇ ਨਾ ਕਿਤੇ ਛੱਡ ਦਿਆ ਕਰਨ, ਸਾਡੇ ਵੱਸ ਨਹੀਂ ਚੱਲਦਾ। ਪਰ ਅਸੀਂ ਬੇਨਤੀ ਇਹੋ ਕਰਦੇ,
ਔਰ ਕੋਈ ਨਹੀਂ ਝੰਡ ਸਾਹਿਬ, ਰੋੜੇ ਵੀ ਜਿਹੜੇ ਆ ਉਸੇ ਥਾਂ ਤੇ ਪੈਂਦੇ ਨੇ ਜਿੱਥੋਂ ਕੋਈ ਗੱਲਬਾਤ ਚੰਗੀ ਹੋਵੇ, ਕਹਿੰਦੇ ਨੇ।
ਮੈਂ ਬੇਨਤੀ ਕਰਦਾ ਹੁੰਦਾ ਚੁਗਾਵਾਂ ਸਾਹਿਬ, ਦੇਖੋ ਸ਼ੁੱਧ ਭਾਸ਼ਾ ਦੇ ਵਿੱਚ, ਸਰਲ ਭਾਸ਼ਾ ਦੇ ਵਿੱਚ ਤੁਸੀਂ ਆਪਣੀ ਜਿਹੜੀ ਟਿੱਪਣੀ ਆ ਸਾਡੇ ਤੱਕ ਪਹੁੰਚਾਇਆ ਕਰੋ। ਸਾਡਾ ਕੰਮ ਹੈ ਗਾਲਾਂ ਕੱਢੋਗੇ ਅਸੀਂ ਤਾਂ ਵੀ ਖਬਰਾਂ ਕਰਨੀਆਂ, ਨਾ ਕੱਢੋਗੇ ਕੋਈ ਚੰਗਾ ਸੁਝਾਅ ਦੇ ਦੋਗੇ ਅਸੀਂ ਉਧਰ ਵੱਲ ਮੁੜ ਜਾਂਗੇ। ਪਰ ਸਾਡਾ ਕੰਮ ਹੈ ਘਾਈਏ ਦੇ ਮੁੰਡੇ ਨੇ ਕਹਿੰਦੇ ਘਾਹ ਹੀ ਖੁੱਤਣਾ ਕਰੂਗਾ ਕੀ, ਅਸੀਂ ਤਾਂ ਇਹੋ ਕੰਮ ਕਰਨਾ। ਬਾਕੀ ਭਾਜੀ ਅਰਦਾਸ ਤੇ ਉਸ ਪ੍ਰਮਾਤਮਾ ਅੱਗੇ ਦੁਆ ਕਰਦੇ ਆ ਕਿ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿਹੜਾ ਵੀ ਧੀ ਪੁੱਤ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੀ ਧਰਤੀ ਤੇ ਪਹੁੰਚਿਆ ਹੈਗਾ, ਸੁੱਖੀ ਸਾਂਦੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੇ, ਪਿੱਛੇ ਡਾਲਰ ਭੇਜੇ ਜਿਨ੍ਹਾਂ ਨੂੰ ਲੋੜ ਹੈ, ਜੇਕਰ ਪਰਿਵਾਰ ਇੱਥੇ ਨੇ ਤੇ ਉਹਨਾਂ ਦਾ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕਰੇ। ਇਹਦੀ ਅਸੀਂ ਆਸ ਤੇ ਉਮੀਦ ਤੇ ਅਰਦਾਸ ਕਰਦੇ ਹੈਗੇ ਹਾਂ। ਚੁਗਾਵਾਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ।